ਜਿਹੜੇ ਅੱਜ ਬਰਨਾਲੇ ਪਹੁੰਚੇ, ਅਸੀਂ ਸਾਰੇ ਉਹਨਾਂ ਦਾ ਇੱਥੇ ਪਹੁੰਚਣ ਤੇ ਸਵਾਗਤ ਕਰਦੇ ਹਾਂ। ਲਾਭ ਸਿੰਘ ਜੀ ਉਗੋਕੇ, ਮੇਰੇ ਭਰਾ ਮਾਨਯੋਗ MLA ਭਦੌੜ, ਹਰਿੰਦਰ ਸਿੰਘ ਧਾਲੀਵਾਲ ਜੀ ਹਲਕਾ ਇੰਚਾਰਜ ਬਰਨਾਲਾ, ਸਾਰੇ ਡਿਪਾਰਟਮੈਂਟ ਤੋਂ ਜਿਹੜੇ ਆਫੀਸਰ ਸਾਹਿਬਾਨ ਪਹੁੰਚੇ ਹੈ, ਮੈਮ ਰਾਜੀ ਪੀ ਸ਼੍ਰੀਵਾਸਤਵ ਜੀ, ਸ਼ਾਇਨਾ ਅਗਰਵਾਲ ਜੀ, ਸਾਡੇ ਡੀਸੀ ਸਾਹਿਬ, ਐਸਐਸਪੀ ਸਾਹਿਬ, ਸਾਰੇ ਸਿਵਲ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ, ਸਾਰੇ ਮੀਡੀਆ ਤੋਂ ਸਾਥੀ ਪਹੁੰਚੇ ਆ, ਸਾਡੇ ਬਹੁਤ ਸਤਿਕਾਰਯੋਗ ਬਜ਼ੁਰਗ, ਮੇਰੀਆਂ ਭੈਣਾਂ, ਸਾਡੇ ਸਮਾਜ ਸੇਵੀ ਕਈ ਬੈਠੇ ਆ। ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਤੇ ਖਾਸ ਤੌਰ ਤੇ ਮੰਤਰੀ ਸਾਹਿਬ ਦਾ, ਜਿਨ੍ਹਾਂ ਨੇ ਬਿਰਧ ਆਸ਼ਰਮ ਅੱਜ ਲੋਕ ਅਰਪਿਤ ਕਰਨ ਦੇ ਨਾਲ ਨਾਲ ਜਿਹੜਾ ਮੈਡੀਕਲ ਜਿਹੜੇ ਚੈੱਕਅਪ ਦੇ ਕੈਂਪ ਨੇ ਜਿਹੜੇ ਲਗਾਏ ਗਏ ਆ, ਵੱਖ-ਵੱਖ ਡਾਕਟਰ ਅੱਜ ਜਿਹੜੀ ਚੈੱਕਅਪ ਹੈ ਜਿਹੜੀ ਉਹ ਕੀਤੀ ਗਈ ਹੈ, ਕਿਉਂਕਿ ਸਾਡੇ ਪਿੰਡਾਂ ਦੇ ਵਿੱਚ ਆਮ ਤੌਰ ਤੇ ਇੱਕ ਇਹ ਧਾਰਨਾ ਹੈ ਕਿ ਜੀ ਕੁਝ ਨਹੀਂ ਹੁੰਦਾ, ਚੈੱਕ ਨਾ ਕਰਵਾਓ, ਜੇ ਚੈੱਕ ਕਰਵਾਇਆ ਤਾਂ ਐਵੇਂ ਡਾਕਟਰ ਕੋਈ ਨਾ ਕੋਈ ਵਹਿਮ ਪਾ ਦੂਗਾ। ਕਬੂਤਰ ਦੇ ਅੱਖਾਂ ਬੰਦ ਕਰਨ ਨਾਲ ਬਿੱਲੀ ਨੇ ਨਹੀਂ ਜਾਣਾ। ਬਿਮਾਰੀ ਜਦੋਂ ਇੰਨੀ ਵੱਧ ਜਾਂਦੀ ਹੈ, ਕਿਉਂਕਿ ਅਸੀਂ ਆਮ ਹੀ ਸਾਡੀ ਸੋਸ਼ਲ ਲਾਈਫ ਹੈ, ਲੋਕਾਂ ਦੇ ਦੁੱਖ ਸੁੱਖ 'ਚ ਜਾਂਦੇ ਆ, ਆਮ ਹੀ ਇਹ ਹੁੰਦਾ ਵੀ ਅਗਲਾ ਕਹਿੰਦਾ ਜੀ ਬਾਅਦ ਜਦੋਂ ਪਤਾ ਲੱਗਿਆ ਜੀ ਉਦੋਂ ਬਾਅਦ ਮਹੀਨਾ ਹੀ ਪਿਆ, ਦੋ ਮਹੀਨੇ ਹੀ ਪਿਆ, ਕਿਉਂਕਿ ਪਤਾ ਹੀ ਸਾਨੂੰ ਉਦੋਂ ਲੱਗਦਾ ਜਦੋਂ ਬਿਮਾਰੀ ਬਹੁਤ ਗੰਭੀਰ ਰੂਪ ਜਿਹੜਾ ਧਾਰਨ ਕਰ ਚੁੱਕੀ ਹੁੰਦੀ ਹੈ। ਸ਼ਹਿਰਾਂ 'ਚ ਤਾਂ ਲੋਕ ਫੇਰ ਟੈਸਟ ਕਰਵਾ ਲੈਂਦੇ ਆ, ਪਿੰਡਾਂ ਦੇ ਵਿੱਚ ਤਾਂ ਸਾਡੇ ਰਿਵਾਜ ਹੀ ਨਹੀਂ ਟੈਸਟ ਕਰਵਾਉਣ ਦਾ। ਸੋ ਇਦਾਂ ਦੇ ਕੈਂਪ ਜੇ ਅੱਜ ਇੱਥੇ ਢਿਲਵਾਂ ਪਿੰਡ ਦੇ ਵਿੱਚ ਲੱਗ ਰਹੇ ਆ, ਤਾਂ ਮੈਨੂੰ ਲੱਗਦਾ ਕਿ ਬਹੁਤ ਵੱਡੇ ਪੱਧਰ ਤੇ ਜਿਹੜੇ ਲੋਕ ਟੈਸਟ ਕਰਵਾ ਰਹੇ ਆ, ਭਾਵੇਂ ਉਹ ਚਮੜੀ ਦੇ ਰੋਗਾਂ ਦਾ, ਭਾਵੇਂ ਈਸੀਜੀ ਕੋਈ ਕਰਵਾ ਰਹੇ ਆ, ਭਾਵੇਂ ਅੱਖਾਂ ਦਾ, ਕੋਈ ਵੀ ਕਿਸੇ ਤਰੀਕੇ ਦਾ, ਦਵਾਈਆਂ ਵੀ ਮਿਲ ਰਹੀਆਂ। ਤੇ ਵੱਡੀ ਗੱਲ ਹੈ ਕਿ ਜਿਹੜੀ ਬਿਮਾਰੀ ਹੈ ਉਹ ਡਾਇਗਨੋਜ਼ ਹੋ ਰਹੀ ਹੈ, ਕਿਉਂਕਿ ਜੇ ਬਿਮਾਰੀ ਡਾਇਗਨੋਜ਼ ਹੋਊਗੀ ਤਾਂ ਹੀ ਉਹਦਾ ਜਿਹੜਾ ਇਲਾਜ ਹੈ ਉਹ ਕੀਤਾ ਜਾ ਸਕਦਾ। ਸੋ ਬਹੁਤ ਵਧੀਆ ਉਪਰਾਲਾ ਸਾਰੇ ਜ਼ਿਲ੍ਹਿਆਂ 'ਚ, ਪੰਜਾਬ 'ਚ ਸੂਬਾ ਸਰਕਾਰ, ਭਗਵੰਤ ਮਾਨ ਜੀ ਦੀ ਸਰਕਾਰ, ਮੈਡਮ ਬਲਜੀਤ ਕੌਰ ਜੀ ਦਾ ਜਿਹੜਾ ਡਿਪਾਰਟਮੈਂਟ ਹੈ ਕਰਵਾ ਰਹੇ ਆ। ਤੇ ਮੈਨੂੰ ਲੱਗਦਾ ਕਿ ਇਹਦੇ ਨਾਲ ਜਿਹੜੀਆਂ ਹਜ਼ਾਰਾਂ ਲੱਖਾਂ ਨੇ ਜਿਹੜੀਆਂ ਜਾਨਾਂ ਕੀਮਤੀ ਜਿਹੜੀਆਂ ਲੋਕਾਂ ਦੀਆਂ ਉਹ ਬਚਣਗੀਆਂ। ਤੇ ਦੂਜਾ, ਜਿਵੇਂ ਸਰਕਾਰ ਦੀ ਸੋਚ ਹੈ, ਸਰਕਾਰ ਦੀ ਨੀਤੀ ਹੈ ਤੇ ਕੰਮ ਕਰਨ ਦਾ ਤਰੀਕਾ ਕਿ ਲੋਕ ਭਾਵਨਾ ਵਾਲਾ, ਉਸੇ ਦੇ ਚੱਲਦੇ ਜਿਹੜਾ ਤਕਰੀਬਨ ਸਾਢੇ ਅੱਠ ਕਰੋੜ ਇੰਨਾ ਹੀ ਲੱਗਿਆ ਨਾ ਭੈਣ ਜੀ ਬਿਲਡਿੰਗ ਤੇ ਲੱਗੇ ਆ। ਮੈਂ ਅੰਦਰੋਂ ਤਾਂ ਨਹੀਂ ਦੇਖ ਕੇ ਆਇਆ ਕਿਉਂਕਿ ਮੈਂ ਲੇਟ ਪਹੁੰਚਿਆ। ਮੈਨੂੰ ਭੈਣ ਜੀ ਨੇ ਵੀ ਕਿਹਾ ਕਿ ਤੁਸੀਂ ਅੰਦਰ ਜ਼ਰੂਰ ਜਾ ਕੇ ਦੇਖ ਕੇ ਆਓ, ਪਰ ਉਹ ਬਾਹਰੋਂ ਦੇਖਣ ਨੂੰ ਬਿਲਡਿੰਗ ਬੜੀ ਖੂਬਸੂਰਤ ਹੈ। ਮਤਲਬ ਕਿ ਐਦਾਂ ਦੇ ਪਿੰਡ 'ਚ ਵੀ ਕੋਈ ਵਿਰਲਾ ਘਰ ਹੀ ਹੁੰਦਾ ਕਿਸੇ ਬਹੁਤ ਵੱਡੇ ਬੰਦੇ ਦਾ, ਜਿੱਦਾਂ ਦੀ ਤੁਸੀਂ ਬਿਲਡਿੰਗ ਜਿਹੜੀ ਹੈ ਇਹ ਬਣਾਈ ਗਈ ਹੈ। ਸੋ ਮੈਂ ਉਮੀਦ ਕਰਦਾ ਵੀ ਜਿੰਨੇ ਵੀ ਬਜ਼ੁਰਗ, ਚਲੋ ਪ੍ਰਮਾਤਮਾ ਨਾ ਕਰੇ ਕੋਈ ਮਜਬੂਰੀ ਵਾਸੀ ਬਿਰਧ ਆਸ਼ਰਮ ਦੇ ਵਿੱਚ ਆਉਂਦਾ, ਕਈਆਂ ਦੀ ਤਾਂ ਇਹ ਚਲੋ ਦੁਨੀਆ ਤੇ ਕੋਈ ਸੰਭਾਲਣ ਵਾਲਾ ਨਹੀਂ ਰਹਿੰਦਾ, ਕਈ ਵਾਰ ਸੰਭਾਲਣ ਵਾਲੇ ਵੀ ਹੁੰਦੇ ਆ, ਸੰਭਾਲਣ ਲਈ ਤਿਆਰ ਨਹੀਂ ਹੁੰਦੇ, ਪਰ ਉੱਥੇ ਸਰਕਾਰ ਨੇ, ਮੁੱਖ ਮੰਤਰੀ ਸਾਹਿਬ ਨੇ ਆਪਣਾ ਇੱਕ ਪੁੱਤ ਬਣ ਕੇ ਜਿਹੜਾ ਫਰਜ਼ ਆ ਨਿਭਾਇਆ ਕਿ ਬਹੁਤ ਵਧੀਆ ਬਿਲਡਿੰਗ ਉਹਨਾਂ ਬਜ਼ੁਰਗਾਂ ਲਈ ਬਣਾਈ ਹੈ ਜਿਨ੍ਹਾਂ ਨੇ ਜ਼ਿੰਦਗੀ ਦੇ ਆਪਣੇ ਜਿਹੜੇ ਸਾਰੀ ਜ਼ਿੰਦਗੀ ਕੰਮ ਕਰਕੇ, ਕਿਉਂਕਿ ਕੋਈ ਵੀ ਆਦਮੀ ਜੋ ਇਸ ਦੇਸ਼ ਦੇ ਅੰਦਰ ਜਨਮ ਲੈਂਦਾ ਤਾਂ ਉਹਨੇ ਇਸ ਦੇਸ਼ ਨੂੰ ਬਿਲਡ ਕਰਨ 'ਚ ਕਿਸੇ ਨਾ ਕਿਸੇ ਤਰੀਕੇ ਆਪਣਾ ਯੋਗਦਾਨ ਪਾਇਆ। ਤਾਂ ਹਰੇਕ ਦੇਸ਼ ਦੀ ਇਹ ਜ਼ਿੰਮੇਵਾਰੀ ਹੁੰਦੀ ਹੈ, ਭਾਵੇਂ ਮੁੱਖ ਮੰਤਰੀ ਹੈ, ਪ੍ਰਧਾਨ ਮੰਤਰੀ ਹੈ, ਕਿ ਉੱਥੋਂ ਦੇ ਜਿਹੜੇ ਦੇਸ਼ ਦੇ ਲੋਕ ਨੇ, ਜਿਹੜੇ ਬਜ਼ੁਰਗ ਨੇ, ਉਹਨਾਂ ਨੂੰ ਚੰਗੀ ਸਿਹਤ ਸਹੂਲਤ ਮਿਲੇ, ਉਹਨਾਂ ਨੂੰ ਚੰਗਾ ਰਹਿਣ ਸਹਿਣ ਮਿਲੇ ਉਹਨਾਂ ਦੇ ਅਖੀਰਲੇ ਦਿਨਾਂ ਦੇ ਵਿੱਚ, ਜੇ ਕੋਈ ਉਹਨਾਂ ਨੂੰ ਸੰਭਾਲਣ ਵਾਲਾ ਨਹੀਂ। ਸੋ ਮੁੱਖ ਮੰਤਰੀ ਸਾਹਿਬ ਨੇ ਆਪਣਾ ਜਿਹੜਾ ਫਰਜ਼ ਹੈ ਉਹ ਨਿਭਾਇਆ ਤੇ ਇੱਕ ਬਹੁਤ ਚੰਗੀ ਜਿਹੜੀ ਬਿਲਡਿੰਗ ਹੈ ਉਹ ਤਿਆਰ ਕਰਕੇ ਦਿੱਤੀ ਹੈ, ਜਿਹੜੀਆਂ 'ਚ ਸਾਰੀਆਂ ਸਹੂਲਤਾਂ ਨੇ, ਕੱਲੀਆਂ ਸਹੂਲਤਾਂ ਨਹੀਂ, ਇੱਥੇ ਜਿਹੜਾ ਆਉਣ ਵਾਲੇ ਸਮੇਂ 'ਚ ਜਿਹੜਾ ਰਹਿਣ ਸਹਿਣ ਹੈ ਉਹ ਵੀ ਅਸੀਂ ਕੋਸ਼ਿਸ਼ ਕਰਾਂਗੇ ਕਿ ਘਰ ਨਾਲੋਂ ਵਧੀਆ ਇੱਥੇ ਜਿਹੜੇ, ਕਿਉਂਕਿ ਸਾਰੇ EMPLOYEES ਰੱਖਿਆ, ਸਪੈਸ਼ਲ ਟ੍ਰੇਨ ਕੀਤਾ ਗਿਆ ਕਿ ਆਪਣੇ ਬਜ਼ੁਰਗਾਂ ਦੀ ਤਰ੍ਹਾਂ, ਆਪਣੇ ਮਾਪਿਓ ਦੀ ਤਰ੍ਹਾਂ ਜਿਹੜਾ ਸਤਿਕਾਰ ਹੈ, ਜਿਹੜੀ ਟੇਕ ਕੇਅਰ ਹੈ, ਉਹ ਬਜ਼ੁਰਗਾਂ ਦੀ ਜਿਹੜੀ ਹੈ ਉਹ ਕਰਨੀ ਹੈ। ਤੇ ਬਾਕੀ ਸਾਡੇ MLA ਸਾਹਿਬ ਲਾਭ ਸਿੰਘ ਉਗੋਕੇ ਜੀ, ਮੈਂ, ਹਰਿੰਦਰ ਜੀ, ਜੋ ਅਸੀਂ ਲੋਕਾਂ ਦੇ ਨੁਮਾਇੰਦੇ ਹਾਂ, ਸਾਡੇ ਜਿੰਨੇ ਲੀਡਰ ਸਾਹਿਬਾਨ, ਅਸੀਂ ਆਉਣ ਵਾਲੇ ਸਮੇਂ 'ਚ ਆਪ ਵੀ ਕੋਸ਼ਿਸ਼ ਕਰਿਆ ਕਰਾਂਗੇ ਕਿ ਤੁਹਾਡੇ ਕੋਲੇ ਜਿਹੜੇ ਕੋਈ ਬਜ਼ੁਰਗ ਹੈ ਤੁਹਾਡੇ ਕੋਲ ਆਈਏ, ਤੁਹਾਡੇ ਕੋਲੇ ਬੈਠੀਏ, ਤੁਹਾਡੇ ਕੋਲੋਂ ਜ਼ਿੰਦਗੀ ਦਾ ਤੁਹਾਡਾ ਜਿਹੜਾ ਤਜਰਬਾ ਹੈ ਉਹਦੀਆਂ ਗੱਲਾਂ ਸੁਣੀਏ, ਕਿਉਂਕਿ ਸਾਡੇ ਲਈ ਤੁਸੀਂ ਇੱਕ ਕਹਿ ਲਓ ਸਾਡਾ ਕਲਚਰ, ਸਾਡੀ ਸੰਸਕ੍ਰਿਤੀ ਦੀ ਲਾਇਬ੍ਰੇਰੀ ਹੋ। ਬੜਾ ਕੁਝ ਬਜ਼ੁਰਗਾਂ ਤੋਂ ਸਿੱਖਣ ਨੂੰ ਜਿਹੜਾ ਉਹ ਮਿਲਦਾ। ਤੇ ਬਾਕੀ ਜੇ ਤੁਹਾਡੀ ਕੋਈ ਸਮੱਸਿਆ ਵੀ ਹੋਇਆ ਕਰੂਗੀ, ਉਹਨੂੰ ਵੀ ਤੁਹਾਡੇ ਤੋਂ ਸੁਣ ਕੇ, ਸਮਝ ਕੇ ਉਹਦਾ ਵੀ ਹੱਲ ਕਰਾਉਣ ਦੀ ਜਿਹੜੀ ਕੋਸ਼ਿਸ਼ ਹੈ ਉਹ ਕਰਿਆ ਕਰਾਂਗੇ। ਸੋ ਅਸੀਂ ਅੱਜ ਆਏ ਹਾਂ, ਅੱਜ ਤਾਂ ਚਲੋ ਮੰਤਰੀ ਜੀ ਆ ਉਦਘਾਟਨ ਕਰਨ ਆਏ ਆ, ਪਰ ਆਉਣ ਵਾਲੇ ਸਮੇਂ 'ਚ ਮੈਂ ਵਾਅਦਾ ਕਰਕੇ ਚੱਲਿਆ ਕਿ ਇੱਥੇ ਤੁਹਾਡੇ ਕੋਲੇ ਆ ਕੇ ਤੁਹਾਡਾ ਹਾਲ ਚਾਲ ਜਿਹੜੇ ਉਹ ਜਾਣਦੇ ਰਹਾਂਗੇ, ਪੁੱਛਦੇ ਰਹਾਂਗੇ। ਸੋ ਇਹਨਾਂ ਸ਼ਬਦਾਂ ਦੇ ਨਾਲ ਹੀ ਮੈਂ ਮੁੱਖ ਮੰਤਰੀ ਸਾਹਿਬ ਦਾ, ਸਾਡੇ ਸਤਿਕਾਰਯੋਗ ਮੰਤਰੀ ਜੀ ਦਾ ਮੈਂ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇੱਕ ਬਹੁਤ ਵੱਡੀ ਸੌਗਾਤ ਹੈ ਜਿਹੜੀ ਬਰਨਾਲੇ ਜ਼ਿਲ੍ਹੇ ਦੇ ਜਿਹੜੀ ਬਜ਼ੁਰਗਾਂ ਨੂੰ ਬਖਸ਼ੀ ਹੈ। ਬਹੁਤ ਬਹੁਤ ਧੰਨਵਾਦ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ।